ਮੰਨੂਗਾ ਪਰਮੇਸ਼ਵਰ। ਜਿਹੜੀ ਸਲਾਹ ਤੈਥੋਂ ਦੂਰ ਕਰਦੀ ਹੈ, ਉਹ ਸਲਾਹ ਨੂੰ ਨਹੀਂ ਮੰਨੂਗਾ। ਬੋਲੋ, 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 ਪਰਮੇਸ਼ਵਰ ਤੇ ਅੰਗੀਕਾਰ ਕਰੋ। ਜਿਹੜੀ ਸੇਵਾ ਤੁਹਾਨੂੰ ਮਿਲੀ ਹੈ, ਉਹ ਸੇਵਾ ਨਹੀਂ, ਉਹ ਤੁਹਾਡੀ ਪੀੜ੍ਹੀਆਂ ਦਾ ਛੁਟਕਾਰਾ। ਤੁਸੀਂ 200 ਪਰਿਵਾਰ ਦਾ ਹਿੱਸਾ ਬਣ ਰਹੇ ਆ। ਆਪਣੇ ਅਗੁਵੇ ਦੀ ਜ਼ੁਬਾਨ ਤੇ ਇੱਕ ਸ਼ਬਦ ਬੋਲਦੇ ਤੁਸੀਂ ਭੱਜੇ ਆ ਰਹੇ ਆ, ਸੇਵਾ ਕਰ ਰਹੇ ਆ, ਪਰ ਤੁਹਾਨੂੰ ਸਲਾਹ ਦਿੱਤੀ ਜਾ ਰਹੀ ਆ ਕਿ ਨਹੀਂ, ਨਹੀਂ, ਤੁਸੀਂ ਏਦਾਂ ਨਹੀਂ, ਐ ਕਰ ਲਓ। ਪਰ ਉਹਦਾ ਖਮਿਆਜਾ ਕੀ ਨਿਕਲਿਆ? ਪਰ ਜਦੋਂ ਤੁਸੀਂ ਅੰਗੀਕਾਰ ਕਰੋਗੇ ਅੱਜ, ਉਹ ਸਲਾਹਾਂ ਬੰਦ ਕਰੋਗੇ ਜਿਹੜੀਆਂ ਪਰਮੇਸ਼ਵਰ ਤੋਂ ਤੇ ਉਹਦੇ ਮਿਸ਼ਨ ਤੋਂ ਦੂਰ ਕਰਦੀਆਂ। ਜਿਹੜੀ ਸਲਾਹ ਦਿੰਦੇ ਉਹ ਕਾਰਡ ਵੰਡਣ ਦਾ ਕੀ ਫਾਇਦਾ? ਨਹੀਂ, ਦੁਪਹਿਰੇ ਬੜੇ ਲੋਕੀ ਗੇਟ ਨਹੀਂ ਖੋਲਦੇ। ਜੇ ਤੁਹਾਨੂੰ ਟ੍ਰੇਨ 'ਚ ਫੜ ਲਿਆ ਗਏ ਨੇ, ਉਹ ਇੱਥੇ ਤੇ ਪ੍ਰਚਾਰ ਕਰਨ ਨਹੀਂ ਦਿੰਦੇ, ਇੱਥੇ ਤੇ ਏਦਾਂ, ਇੱਥੇ ਤੇ ਓਦਾਂ। ਰਹਿਣ ਦਿਓ, ਉਹ ਬੈਠੇ ਹੋਏ ਘਰ, ਕਾਰਡ ਘਰ ਲਿਜਾ ਕੇ ਰੱਖੇ ਹੋਏ ਆ। ਪਰ ਜਿਨ੍ਹਾਂ ਨੇ ਸਲਾਹ ਲਈ ਹੈ ਇੱਕ ਹੀ, ਕਿ ਜਾਓ ਸਾਮਰੀ ਔਰਤ ਦੀ ਤਰ੍ਹਾਂ ਛੁਡਾਓ ਜਾ ਕੇ ਪਿੰਡ ਨੂੰ, ਤੁਹਾਡਾ ਨਾਮ ਪਵਿੱਤਰ ਗ੍ਰੰਥ ਦੇ ਅੰਦਰ ਲਿਖਿਆ ਜਾਣਾ। ਉਹਦੀ ਦੇਹ ਨੂੰ ਬਚਾਉਣ ਲਈ ਨਿਕਲੋ, ਤੁਹਾਡੇ ਲਈ ਸਵਰਗ ਨੱਚਣਾ, ਸਵਰਗ। ਤੁਸੀਂ ਪਰਮੇਸ਼ਰ ਦੇ ਮਿਸ਼ਨ ਨੂੰ ਪੂਰਾ ਕਰਨਾ, ਪ੍ਰਭੂ ਯਿਸੂ ਨੇ ਆਪ ਆ ਜਾਣਾ ਤੁਹਾਡੇ ਮਿਸ਼ਨ ਪੂਰਾ ਕਰਨ ਲਈ।
ਆਮੀਨ।